ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਿੱਕੀ ਜਿਹੀ ਕੁੜੀ ਨੇ ਆਪਣੀ ਗੋਦੀ ਵਿੱਚ ਆਪਣੇ ਨਿੱਕੇ ਜਿਹੇ ਭਰਾ ਨੂੰ ਬਿਠਾਇਆ ਹੋਇਆ ਹੈ ਤੇ ਇਹ ਕੁੜੀ ਬਹੁਤ ਹੀ ਜ਼ਿਆਦਾ ਖੁਸ਼ ਦਿਖਾਈ ਦੇ ਰਹੀ ਹੈ। ਦੋਸਤੋ, ਅਸਲ ਵਿੱਚ ਇਹ ਧੀ ਹਰ ਰੋਜ਼ ਰੱਬ ਅੱਗੇ ਅਰਦਾਸ ਕਰਦੀ ਰਹਿੰਦੀ ਸੀ ਕਿ ਰੱਬਾ, ਮੈਨੂੰ ਇੱਕ ਭਰਾ ਦੇ ਦਿਓ, ਤੇ ਫਿਰ ਹੁਣ ਕਾਫੀ ਲੰਮੇ ਸਮੇਂ ਬਾਅਦ ਜਦੋਂ ਭਰਾ ਨੇ ਜਨਮ ਲਿਆ ਹੈ ਤਾਂ ਇਹ ਕੁੜੀ ਉਸ ਨੂੰ ਆਪਣੀ ਗੋਦੀ ਵਿੱਚ ਲੈ ਕੇ ਬੈਠ ਜਾਂਦੀ ਹੈ ਤੇ ਉਸ ਨੂੰ ਕਦੇ ਆਪਣੇ ਗਲ ਨਾਲ ਲਾਉਂਦੀ ਹੈ ਤੇ ਕਦੇ ਉਸ ਦਾ ਮੂੰਹ ਚੁੰਮਦੀ ਹੈ। ਧੀ ਦੀ ਖੁਸ਼ੀ ਵੇਖ ਕੇ ਹਰ ਇੱਕ ਦਾ ਮਨ ਆ ਜਿਹੜਾ ਖੁਸ਼ ਹੋ ਗਿਆ। ਦੋਸਤੋ, ਭੈਣ ਭਰਾ ਦਾ ਰਿਸ਼ਤਾ ਹੁੰਦਾ ਹੀ ਕੁਝ ਇਸ ਤਰ੍ਹਾਂ ਦਾ ਆ। ਇੱਕ ਭੈਣ ਹੀ ਹੁੰਦੀ ਹੈ ਜੋ ਪਰਾਏ ਘਰ ਵਿੱਚ ਵੀ ਜਾ ਕੇ ਆਪਣੇ ਭਰਾਵਾਂ ਦੀ ਸੁੱਖ ਮੰਗਦੀ ਹੈ। ਤੇ ਦੋਸਤੋ, ਜੇਕਰ ਤੁਸੀਂ ਵੀ ਇਸ ਧੀ ਦੀ ਖੁਸ਼ੀ ਵਿੱਚ ਖੁਸ਼ ਹੋ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਇਸ ਧੀ ਨੂੰ ਵਧਾਈ ਜ਼ਰੂਰ ਦਿਓ ਜੀ।